ਬਾਈ ਚਾਂਸ ਕੋਈ ਭੀੜ ਬਣ ਗਈ ਹੈ ਨਾ, ਤੂੰ ਕਿਤੇ ਪਿਆਰ ਨਾਲ ਯਾਦ ਕਰ ਲੈ, ਬਾਬਾ ਦੀਪ ਸਿੰਘ ਬਚਾ ਲੋ, ਬਾਬਾ ਜੀ ਚਾਹਣ ਉੱਥੇ ਵੀ ਤੈਨੂੰ ਵਿਚਰ ਕੇ ਬਚਾ ਸਕਦੇ ਹੈ। ਸ਼ਹੀਦ ਕੋਲ ਇੰਨੀ ਤਾਕਤ ਹੈ, ਜਿੱਥੇ ਚਾਹਵੇ ਵਿਚਰ ਕੇ ਰਾਖੀ ਕਰ ਸਕਦਾ। ਧਨ ਲੋਕ ਪਵਲੋਕ ਲਗ ਵਿਚਰੇ ਗਨ ਸਾਰੇ, ਵਿਚਰੇ ਗਨ ਸਾਰੇ। ਆਏ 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 ਆਏ। ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ, ਇਹ ਸੱਚਾਈ ਹੈ।